ਦਾੜੀ 'ਚ ਕਿਸੇ ਦੇ ਕੀੜਾ ਲੱਗ ਜਾਂਦਾ, ਕਿਸੇ ਦੇ ਸਿਰ 'ਚ ਵਾਲਾਂ 'ਚ ਲੱਗ ਜਾਂਦਾ ਹੈ ਨਾ, ਤੇ ਬੱਚਿਆਂ 'ਚ ਵੀ ਮੈਂ ਇਹ ਪ੍ਰੋਬਲਮ ਦੇਖੀ, ਆਪਣੇ ਪ੍ਰੋਬਲਮ ਬਹੁਤ ਜ਼ਿਆਦਾ ਵੱਧ ਰਹੀ ਆ।
ਕੰਮ ਜਲਦੀ ਤੋਂ ਜਲਦੀ ਕਰੋ, ਅਰਲੀ ਤੋਂ ਅਰਲੀ ਕਰੋ, ਜਿਹੜਾ ਤੁਸੀਂ ਮੇਰੇ ਕੋਲ ਵੀ ਨਹੀਂ ਪਹੁੰਚ ਪਾਓਗੇ, ਕਿਤੇ ਹੋਰ ਵੀ ਨਹੀਂ, ਪਰ ਇਹ ਤੁਹਾਡੇ ਘਰੇ ਪਈ ਹੈ ਚੀਜ਼। ਇਹ ਕੀ ਹੈ ਕਿ ਤਾਰਪੀਨ ਦਾ ਤੇਲ, ਤਾਰਪੀਨ ਦਾ ਤੇਲ ਜਿਹੜਾ ਆਪਾਂ ਦਰਵਾਜ਼ੇ ਖਿੜਕੀਆਂ ਨੂੰ ਸਾਫ਼ ਕਰਨ ਲਈ ਲੈਂਦੇ ਸੀ ਪੇਂਟ ਪੂੰਟ ਵਾਸਤੇ, ਉਹ ਤਾਰਪੀਨ ਦਾ ਤੇਲ ਲਓ ਦਸ ਕੁ ਬੂੰਦਾਂ, ਉਹਨੂੰ ਚੰਗੀ ਤਰ੍ਹਾਂ ਨਾਰੀਅਲ ਤੇਲ 'ਚ ਮਿਕਸ ਕਰਕੇ ਐਂ ਮਲ ਦਿਓ, ਜਿੱਥੇ ਜਿੱਥੇ ਆਪਾਂ ਨੂੰ ਪੈਚ ਬਣ ਰਹੇ ਨੇ ਉਹ ਉੱਥੇ ਹੀ ਰੁਕ ਜੂਗਾ, ਕੀੜਾ ਟਿਕ ਜੂਗਾ ਉੱਥੇ। ਇਹ ਸਾਡੇ ਸੀਰਮ ਦੀ ਬਿਮਾਰੀ ਹੈ, ਜਿਹੜੀ ਸਕਿਨ ਦੇ ਵਿੱਚ ਸੀਰਮ ਹੁੰਦਾ ਨਾ, ਉਹਦੀ ਬਿਮਾਰੀ ਹੈ ਇਹ। ਔਰ ਉਹਦੇ ਵਾਸਤੇ ਅਸੀਂ ਸਭ ਤੋਂ ਪਹਿਲਾਂ ਦਿੱਤਾ ਇੱਕ ਸ਼ਾਹੀ ਵੈਦ ਦੇਸੀ ਚਾਹ ਦਾ ਨੁਸਖਾ। ਇਹਨੂੰ ਅਸੀਂ ਲੈਣਾ ਪੰਜ ਗ੍ਰਾਮ, ਐਂ ਪੰਜ ਗ੍ਰਾਮ ਮਤਲਬ ਇੱਕ ਚਮਚਾ ਪੂਰਾ ਭਰ ਕੇ ਐਂ ਅੰਦਾਜ਼ੇ ਜੇ ਨਾਲ, ਮਤਲਬ ਰਾਤ ਨੂੰ ਇਹਨੂੰ ਇੱਕ ਗਲਾਸ ਪਾਣੀ 'ਚ ਭਿਉਂ ਕੇ ਰੱਖ ਦਿਓ, ਸਵੇਰੇ ਉਹਨੂੰ ਉੱਠ ਕੇ ਚੰਗੀ ਤਰ੍ਹਾਂ ਪਕਾਓ, ਪਕਾ ਕੇ ਇੱਕ ਦੋ ਉਬਾਲੇ ਦੇ ਦਿਓ, ਉਸ ਤੋਂ ਬਾਅਦ ਇਹਨੂੰ ਤੁਸੀਂ ਸਿਪ ਕਰ ਕਰਕੇ ਪੀਓ। ਤੁਹਾਨੂੰ ਕੋਈ ਮਿੱਠਾ ਪਾਉਣ ਦੀ ਲੋੜ ਨਹੀਂ, ਇਹ 'ਚ ਕੋਈ ਫਲੇਵਰ ਪਾਉਣ ਦੀ ਲੋੜ ਨਹੀਂ, ਇਹ ਆਪਦੇ ਆਪ 'ਚ ਹੀ ਫਲੇਵਰ ਆ, ਇਹਦਾ ਆਪਣੇ ਆਪ ਤੁਹਾਨੂੰ ਟੇਸਟ ਵੀ ਆਊਗਾ। ਪਰ ਇਹ ਜਿਹੜਾ ਹੈਗਾ ਤੁਹਾਡੇ ਇੰਟਰਨਲ ਇਨਫੈਕਸ਼ਨ ਨੂੰ ਖਤਮ ਕਰਨ 'ਚ ਮਦਦ ਕਰਦਾ। ਘੱਟੋ ਘੱਟ ਹਫ਼ਤੇ 'ਚ ਦੋ ਤਿੰਨ ਵਾਰੀ ਪੀਲੀ ਸਰ੍ਹੋਂ, ਜਿਹੜੀ ਪੀਲੀ ਮਸਟਰਡ ਸੀਡ ਹੈ ਨਾ, ਪੀਲੀ ਸਰ੍ਹੋਂ ਹੈ ਨਾ ਜਿਹੜੀ, ਉਹ ਜਿਹੜੀ ਆ ਉਹ ਸਾਡੇ ਸਰੀਰ ਦਾ, ਸਕਿਨ ਦਾ, ਸਾਡੀ ਬਾਡੀ ਦਾ, ਸਾਡੇ ਹੇਅਰ ਦਾ, ਵਾਲਾਂ ਦੇ ਪੋਰ ਪੋਰ ਦਾ ਉਹ ਪੋਸ਼ਣ ਕਰਦਾ। ਜਦੋਂ ਤੁਸੀਂ ਉਹਨੂੰ ਪੈਰ ਦੀਆਂ ਉਂਗਲੀਆਂ 'ਚ ਐਂ ਚੰਗੀ ਤਰ੍ਹਾਂ ਮਲੋਗੇ, ਐਂ ਇਹਨੂੰ ਤੇਲ ਨੂੰ ਐਂ ਲੈ ਕੇ ਉਂਗਲੀਆਂ 'ਚ ਮਲ ਲਓ, ਹੱਥਾਂ 'ਚ, ਪੈਰਾਂ 'ਚ ਚੰਗੀ ਤਰ੍ਹਾਂ ਐਂ ਖੁੱਚਾਂ ਦੇ ਵਿੱਚ ਮਲੋ ਅਤੇ ਐਂ ਗੋਡਿਆਂ ਦੀਆਂ ਖੁੱਚਾਂ 'ਚ ਮਲੋ ਅਤੇ ਇਹਨੂੰ ਤੇਲ ਨੂੰ ਚੰਗੀ ਤਰ੍ਹਾਂ ਮਲੋ। ਜਦੋਂ ਤੁਸੀਂ ਹਫ਼ਤੇ 'ਚ ਦੋ ਵਾਰੀ ਇਹਨੂੰ ਮਲ ਲਿਆ, ਤੁਹਾਨੂੰ ਡੇਲੀ ਮਲਣ ਦੀ ਆਦਤ ਪਊਗੀ। ਫਿਰ ਇਹਨੂੰ ਸਿਰ 'ਚ ਮਲੋ, ਐਂ ਚਾਰ ਪੰਜ ਚਮਚੇ ਸਿਰ 'ਚ ਪਾ ਕੇ ਚੰਗੀ ਤਰ੍ਹਾਂ ਐਂ ਝੱਸ ਲਓ, ਤਾਂ ਬਾਬਿਓ ਕੋਈ ਵੀ ਚੀਜ਼ ਇੱਦੋਂ ਵਧੀਆ ਨਹੀਂ ਹੈ। ਇਹ ਐਸੀ ਚੀਜ਼ ਹੈ ਜਿਹਨੇ ਤੁਹਾਡੇ ਵਾਲਾਂ ਦਾ ਪੋਸ਼ਣ ਤਾਂ ਕਰਨਾ ਹੀ ਕਰਨਾ, ਨਾਲ ਤੁਹਾਡੀ ਸਕਿਨ ਦਾ ਪੋਸ਼ਣ ਕਰਨਾ, ਤੁਹਾਨੂੰ ਚੁਸਤ ਦਰੁਸਤ ਰੱਖਣਾ, ਹਰ ਵਕਤ ਚਮਕਦੀ ਸਕਿਨ ਰੱਖਣੀ ਹੈ। ਔਰ ਜਦੋਂ ਤੁਸੀਂ ਉਹਨੂੰ ਲਾਉਣਾ ਸ਼ੁਰੂ ਕਰਦੇ ਹੋ, ਜਿਹੜੀ ਬਿਮਾਰੀ ਹੈ ਤੁਹਾਡੀ ਘੱਟੋ ਘੱਟ ਵੀ ਛੇ ਮਹੀਨੇ ਦੇ ਵਿੱਚ ਵਿੱਚ ਕਵਰ ਹੁੰਦੀ ਹੈ। ਪਹਿਲੇ ਇੱਕ ਤੋਂ ਦੋ ਮਹੀਨਿਆਂ ਦੇ ਵਿੱਚ ਰਿਜ਼ਲਟ ਆਉਣਾ ਸ਼ੁਰੂ ਹੋ ਜਾਂਦਾ, ਪੰਜ ਤੋਂ ਛੇ ਮਹੀਨਿਆਂ ਦੇ ਵਿੱਚ ਵਿੱਚ ਤੁਹਾਡੀ ਜਿਹੜੀ ਪ੍ਰੋਬਲਮ ਆ ਉਹ ਜਿਹੜੀ ਤੁਸੀਂ ਚਾਹੁੰਦੇ ਹੋ ਕਿ ਸੋਲਵ ਹੋ ਜਾਏ, ਉਹ ਸੋਲਵ ਹੋ ਜਾਂਦੀ ਹੈ।
ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡੇ ਨਾਲ ਜਸਪ੍ਰੀਤ। ਐਲੋਪੇਸੀਆ ਬਾਰੇ ਗੱਲਬਾਤ ਕਰਾਂਗੇ। ਇਹਨੂੰ ਕੀੜਾ ਵੀ ਕਹਿ ਦਿੰਦੇ ਆ ਜਾਂ ਬਾਲ ਝਰਾ ਵੀ ਲੋਕ ਕਹਿ ਦਿੰਦੇ ਆ। ਬਿਮਾਰੀ ਬਹੁਤ ਜ਼ਿਆਦਾ ਫੈਲ ਰਹੀ ਆ, ਬੱਚਿਆਂ 'ਚ ਵੀ ਇਹ ਪਾਈ ਜਾ ਰਹੀ ਆ। ਕਿਸੇ ਦੇ ਵਾਲਾਂ ਨੂੰ ਕੀੜਾ ਲੱਗ ਜਾਂਦਾ, ਕਿਸੇ ਦੀ ਦਾੜੀ 'ਚ ਕੀੜਾ ਲੱਗ ਜਾਂਦਾ ਤੇ ਹੌਲੀ ਹੌਲੀ ਵਾਲ ਜਿਹੜੇ ਆ ਉਹ ਸਾਰੇ ਝੜ ਜਾਂਦੇ ਆ। ਗੱਲਬਾਤ ਕਰਾਂਗੇ, ਸਾਡੇ ਨਾਲ ਮੌਜੂਦ ਹੈ Subhash Goyal ਤੇ ਤੁਹਾਨੂੰ ਇਲਾਜ ਦੱਸਦੇ ਆ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ। ਸਰ, ਬਹੁਤ ਬਹੁਤ ਸਵਾਗਤ।
ਜਸ, ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ ਔਰ ਜਿੰਨੇ ਵੀ ਸਾਡੇ ਦਰਸ਼ਕ ਹੈ ਸਾਰਿਆਂ ਨੂੰ ਬਹੁਤ ਹੀ ਪਿਆਰ ਭਰੀ ਸਤਿਕਾਰ ਭਰੀ ਸਤਿ ਸ੍ਰੀ ਅਕਾਲ ਜੀ, ਨਮਸਕਾਰ।
ਸਰ, ਜੇ ਮੈਂ ਗੱਲ ਕਰਾਂ ਤੇ ਮੈਂ ਮਤਲਬ ਅੱਜ ਤੋਂ ਕਾ ਕਾਫੀ ਸਾਲ ਪਹਿਲਾਂ ਦੀ ਗੱਲ ਕਰਾਂ ਤੇ ਕਦੀ ਸੁਣਿਆ ਨਹੀਂ ਸੀ ਇੱਦਾਂ ਦਾ, ਹੈ ਨਾ ਵੀ ਮੋਸਟਲੀ, ਪਰ ਹੁਣ ਅਸੀਂ ਦੇਖਦੇ ਹਾਂ ਕਿ ਦੂਜੇ ਤੀਜੇ ਬੰਦੇ ਨੂੰ ਪ੍ਰੋਬਲਮ ਹੁੰਦੀ ਆ। ਦਾੜੀ 'ਚ ਕਿਸੇ ਦੇ ਕੀੜਾ ਲੱਗ ਜਾਂਦਾ, ਕਿਸੇ ਦੇ ਸਿਰ 'ਚ ਵਾਲਾਂ 'ਚ ਲੱਗ ਜਾਂਦਾ, ਹੈ ਨਾ, ਤੇ ਬੱਚਿਆਂ 'ਚ ਵੀ ਮੈਂ ਇਹ ਪ੍ਰੋਬਲਮ ਦੇਖੀ, ਆਪਣੇ ਅੱਖੀਂ ਦੇਖਿਆਂ ਦੀ ਗੱਲ ਹੈ, ਪ੍ਰੋਬਲਮ ਬਹੁਤ ਜ਼ਿਆਦਾ ਵੱਧ ਰਹੀ ਆ। ਇਹਦੇ ਬਾਰੇ ਕੋਈ ਇਲਾਜ ਦੱਸੋ ਜਿਹੜਾ ਕਿ ਪੱਕਾ ਇਲਾਜ ਹੋਵੇ, ਜਾਂ ਦੁਬਾਰਾ ਕੀੜਾ ਨਾ ਲੱਗੇ।
ਇਹਨੂੰ ਨਾ ਐਲੋਪੇਸੀਆ ਕਹਿੰਦੇ ਆ। ਜਿਵੇਂ ਨਾ ਦਾੜੀ 'ਚ ਪੈਚ ਬਣ ਜਾਂਦੇ ਆ, ਸਿਰ 'ਚ ਵੀ ਬਣ ਜਾਂਦੇ ਆ, ਉਹਨਾਂ ਵਾਸਤੇ ਅਸੀਂ ਇੱਕ ਨਾ ਬਹੁਤ ਵਧੀਆ, ਇੱਕ ਤਾਂ ਵੈਸੇ ਅਸੀਂ ਬਣਾਇਆ ਸੀਗਾ ਆਇਲ ਜਿਹੜਾ ਹੈ ਨਾ ਏ ਸੀ ਪੀ ਦੇ ਨਾਮ 'ਤੇ ਆ ਉਹ, ਉਹਦੇ ਵਿੱਚ ਤਿੰਨ ਚਾਰ ਤਰ੍ਹਾਂ ਦੇ ਸੀਡਸ ਹੈ ਜਿਹਨਾਂ ਤੁਸੀਂ ਆਇਲ ਬਣਾਇਆ। ਪਰ ਇੱਕ ਨਾ ਘਰੇਲੂ, ਜਿਵੇਂ ਹੁਣ ਤੁਸੀਂ ਮੇਰੇ ਕੋਲੋਂ ਦੂਰ ਬੈਠੇ ਹੋ, ਤੁਹਾਨੂੰ ਪਤਾ ਹੈ ਕਿ ਐਲੋਪੇਸੀਆ ਦੀ ਬਿਮਾਰੀ ਆ, ਜਗ੍ਹਾ ਜਗ੍ਹਾ ਅਸੀਂ ਜਾ ਕੇ ਦੇਖ ਲਿਆ, ਸਾਨੂੰ ਫਾਇਦਾ ਨਹੀਂ ਹੋ ਰਿਹਾ। ਪਰ ਤੁਸੀਂ ਇੱਕ ਕੰਮ ਜਲਦੀ ਤੋਂ ਜਲਦੀ ਕਰੋ, ਅਰਲੀ ਤੋਂ ਅਰਲੀ ਕਰੋ, ਜਿਹੜਾ ਤੁਸੀਂ ਮੇਰੇ ਕੋਲ ਵੀ ਨਹੀਂ ਪਹੁੰਚ ਪਾਓਗੇ, ਕਿਤੇ ਹੋਰ ਵੀ ਨਹੀਂ, ਪਰ ਇਹ ਤੁਹਾਡੇ ਘਰੇ ਪਈ ਹੈ ਚੀਜ਼। ਇਹ ਕੀ ਹੈ ਕਿ ਤਾਰਪੀਨ ਦਾ ਤੇਲ, ਤਾਰਪੀਨ ਦਾ ਤੇਲ ਜਿਹੜਾ ਆਪਾਂ ਦਰਵਾਜ਼ੇ ਖਿੜਕੀਆਂ ਨੂੰ ਸਾਫ਼ ਕਰਨ ਲਈ ਲੈਂਦੇ ਸੀ ਪੇਂਟ ਪੂੰਟ ਵਾਸਤੇ, ਉਹ ਤਾਰਪੀਨ ਦਾ ਤੇਲ ਲਓ ਦਸ ਕੁ ਬੂੰਦਾਂ, ਉਹਨੂੰ ਚੰਗੀ ਤਰ੍ਹਾਂ ਨਾਰੀਅਲ ਤੇਲ 'ਚ ਮਿਕਸ ਕਰਕੇ ਐਂ ਮਲ ਦਿਓ ਜਿੱਥੇ ਜਿੱਥੇ ਆਪਾਂ ਨੂੰ ਪੈਚ ਬਣ ਰਹੇ ਨੇ, ਉਹ ਉੱਥੇ ਹੀ ਰੁਕ ਜੂਗਾ, ਕੀੜਾ ਟਿਕ ਜੂਗਾ ਉੱਥੇ। ਉਸ ਤੋਂ ਬਾਅਦ ਤੁਸੀਂ ਥੋੜ੍ਹੇ ਦਿਨ ਇਹ ਕਰਕੇ ਜਦ ਨੂੰ ਤੁਹਾਡੇ ਕੋਲ ਹੁੰਦਾ, ਜਦ ਨੂੰ ਸਾਡੀ ਜਿਹੜੀ ਐਲੋਪੇਸੀਆ ਕੇਅਰ ਕਿੱਟ ਹੈ ਉਹ ਮੰਗਾ ਲਓ। ਉਹਦੇ ਵਿੱਚ ਅਸੀਂ ਸਭ ਤੋਂ ਵੱਡੀ ਚੀਜ਼ ਪਤਾ ਕੀ ਦਿੱਤੀ ਹੈ? ਜਿਹੜੇ ਤੇਲ ਨੇ ਉਹ ਤਾਂ ਦਿੱਤੇ ਹੀ ਨੇ, ਕਰੀਮ ਵੀ ਦਿੱਤੀ ਹੈ ਜਿਹੜੀ ਲਾਉਣੀ ਆ ਆਪਾਂ ਨੇ, ਉਹਦੇ ਨਾਲ ਉਹ ਚੀਜ਼ ਤਾਂ ਠੀਕ ਹੋਣੀ ਹੋਣੀ ਆ, ਪਰ ਉਹ ਕਿਵੇਂ ਆਪਾਂ ਨੇ ਉਹਨਾਂ ਦੇ ਸਾਈਡ ਇਫੈਕਟ ਕਿੱਥੋਂ ਪੈਦਾ ਹੋਈ ਤੀ ਇਹ ਚੀਜ਼। ਹੁਣ ਕਈ ਲੋਕ ਮੈਨੂੰ ਪੁੱਛਦੇ ਆ, ਗੋਇਲ ਸਾਹਿਬ ਇਹ ਕਿੱਥੋਂ ਪੈਦਾ ਹੋ ਗਈ, ਸਾਨੂੰ ਤਾਂ ਸਮਝ ਹੀ ਨਹੀਂ ਆਈ, ਪਤਾ ਨਹੀਂ ਕਿਵੇਂ ਹੋ ਗਿਆ, ਚੰਗੇ ਭਲੇ ਅਸੀਂ ਪੱਗ ਬੰਨ੍ਹਦੇ ਹਾਂ, ਦਾੜ੍ਹੀ ਅੱਧੀ ਖਾਲੀ ਹੋ ਗਈ, ਕੀ ਕਰੀਏ। ਕਈ ਵੈਸੇ ਹੀ ਦਾੜ੍ਹੀ ਵੀ ਨਹੀਂ, ਵੈਸੇ ਵੀ ਜਿਹੜੇ ਮਤਲਬ ਕਿ ਸਰਦਾਰ ਨਹੀਂ ਹੈਗੇ, ਨੌਨ ਨੌਨ ਪਗੜੀਧਾਰੀ ਲੋਕ ਨੇ, ਉਹਨਾਂ ਦੇ ਵੀ ਹੈ ਪ੍ਰੋਬਲਮ ਹੈ। ਤਾਂ ਇਹ ਚੀਜ਼ ਜਿਹੜੀ ਆ ਇਹਦੇ ਵਿੱਚ ਮੈਂ ਤੁਹਾਨੂੰ ਦੱਸਦਾ ਕਿ ਇਹ ਪੇਟ ਦੇ ਵਿੱਚ ਇੱਕ ਇਨਫੈਕਸ਼ਨ ਹੁੰਦਾ।
ਅੱਛਾ।
ਹਾਂ, ਜਿੱਥੋਂ ਇਹ ਪੈਦਾ ਹੁੰਦਾ, ਇਹ ਸਾਡੇ ਸੀਰਮ ਦੀ ਬਿਮਾਰੀ ਹੈ, ਜਿਹੜੀ ਸਕਿਨ ਦੇ ਵਿੱਚ ਸੀਰਮ ਹੁੰਦਾ ਨਾ, ਉਹਦੀ ਬਿਮਾਰੀ ਹੈ ਇਹ। ਔਰ ਉਹਦੇ ਵਾਸਤੇ ਅਸੀਂ ਸਭ ਤੋਂ ਪਹਿਲਾਂ ਦਿੱਤਾ ਇੱਕ ਸ਼ਾਹੀ ਵੈਦ ਦੇਸੀ ਚਾਹ ਦਾ ਨੁਸਖਾ। ਇਹ ਕਾੜਾ ਹੈ, ਇਹਨੂੰ ਚਾਹ ਚੂਹ ਦਾ ਤਾਂ ਅਸੀਂ ਨਾਂ ਦਿੱਤਾ, ਇਹ ਕਾੜਾ ਕਵਾਥ ਹੈ। ਇਹਨੂੰ ਕੀ ਕਰਨਾ, ਇਹਨੂੰ ਅਸੀਂ ਲੈਣਾ ਪੰਜ ਗ੍ਰਾਮ, ਐਂ ਪੰਜ ਗ੍ਰਾਮ ਮਤਲਬ ਇੱਕ ਚਮਚਾ ਪੂਰਾ ਭਰ ਕੇ ਐਂ ਅੰਦਾਜ਼ੇ ਜੇ ਨਾਲ। ਇਹ ਸਾਡਾ ਡੱਬਾ ਜਿਹੜਾ ਸੱਤਰ ਗ੍ਰਾਮ ਦਾ, ਇਹ 'ਚੋਂ ਇਹ 'ਚੋਂ ਇਹ ਘੱਟੋ ਘੱਟ ਵੀ ਲਾ ਲਓ ਤੁਸੀਂ ਹਿਸਾਬ ਬਾਰਾਂ ਤੇਰਾਂ ਕੱਪ ਤਕਰੀਬਨ ਕਾੜਾ ਬਣ ਜਾਂਦਾ, ਇੱਕ ਪੰਦਰਾਂ ਦਿਨ ਦਾ ਹੁੰਦਾ ਹੈ ਇੱਕ ਡੱਬਾ। ਅਤੇ ਇਹਦਾ ਕੀ ਆ ਕਿ ਇਹਦਾ ਕਾੜਾ ਬਣਾਓ, ਮਤਲਬ ਰਾਤ ਨੂੰ ਇਹਨੂੰ ਇੱਕ ਗਲਾਸ ਪਾਣੀ 'ਚ ਭਿਉਂ ਕੇ ਰੱਖ ਦਿਓ, ਸਵੇਰੇ ਉਹਨੂੰ ਉੱਠ ਕੇ ਚੰਗੀ ਤਰ੍ਹਾਂ ਪਕਾਓ, ਪਕਾ ਕੇ ਇੱਕ ਦੋ ਉਬਾਲੇ ਦੇ ਦਿਓ, ਉਸ ਤੋਂ ਬਾਅਦ ਇਹਨੂੰ ਤੁਸੀਂ ਸਿਪ ਕਰ ਕਰਕੇ ਪੀਓ। ਤੁਹਾਨੂੰ ਕੋਈ ਮਿੱਠਾ ਪਾਉਣ ਦੀ ਲੋੜ ਨਹੀਂ, ਇਹ 'ਚ ਕੋਈ ਫਲੇਵਰ ਪਾਉਣ ਦੀ ਲੋੜ ਨਹੀਂ, ਇਹ ਆਪਦੇ ਆਪ 'ਚ ਹੀ ਫਲੇਵਰ ਆ, ਇਹਦਾ ਆਪਣੇ ਆਪ ਤੁਹਾਨੂੰ ਟੇਸਟ ਵੀ ਆਊਗਾ। ਪਰ ਇਹ ਜਿਹੜਾ ਹੈਗਾ ਤੁਹਾਡੇ ਇੰਟਰਨਲ ਇਨਫੈਕਸ਼ਨ ਨੂੰ ਖਤਮ ਕਰਨ 'ਚ ਮਦਦ ਕਰਦਾ। ਅਤੇ ਇਹ ਅਸੀਂ ਦੇਣਾ ਹੀ ਦੇਣਾ ਹੁੰਦਾ, ਜਿਹਨੂੰ ਵੀ ਇੱਦਾਂ ਦੀ ਵਾਲਾਂ ਦੀ ਪ੍ਰੋਬਲਮ ਆ ਉਹ ਮੰਗ ਕੇ ਲੈ ਕੇ ਜਾਇਆ ਕਰੋ ਸ਼ਾਹੀ ਵੈਦ ਦੇਸੀ ਚਾਹ। ਮੈਂ ਤੁਹਾਨੂੰ ਡੱਬਾ ਵੀ ਦਿਖਾ ਦਿੰਦਾ।
ਇਹ ਇੱਦਾਂ ਦਾ ਡੱਬਾ ਕੱਚ ਦਾ। ਔਰ ਦੂਜੀ ਚੀਜ਼ ਅਸੀਂ ਉਹਨਾਂ ਨੂੰ ਦਿੱਤੀ ਹੈ ਸਦਾਬਹਾਰ। ਜਿਹੜਾ ਸਦਾਬਹਾਰ ਦਾ ਪੌਦਾ ਹੁੰਦਾ, ਤੁਸੀਂ ਕਈ ਵਾਰ ਮੈਨੂੰ ਪੁੱਛਦੇ ਆ ਲੋਕੀ, ਗੋਇਲ ਸਾਹਿਬ ਸਦਾਬਹਾਰ ਕੀ ਹੁੰਦਾ? ਮੈਂ ਕਹਿੰਦਾ ਵੀ ਤੁਸੀਂ ਐਂ ਕਰੋ, ਗੂਗਲ 'ਤੇ ਲਿਖੋ ਸਦਾਬਹਾਰ, ਤੁਸੀਂ ਲਿਖੋਗੇ ਤੁਹਾਡੇ ਮੂਹਰੇ ਉਹ ਪੱਤੇ ਫੁੱਲ ਆ ਜਾਣਗੇ। ਔਰ ਤੁਸੀਂ ਜਦੇ ਕਹੋਗੇ ਅੱਛਾ ਇਹ ਤਾਂ ਸਾਡੇ ਸਕੂਲ 'ਚ ਖੜਾ, ਇਹ ਤਾਂ ਸਾਡੇ ਘਰ ਮੂਹਰੇ ਖੜਾ, ਕਿਉਂਕਿ ਆਮ ਖੜਾ ਹੈ ਪੌਦਾ। ਜੇ ਤਾਂ ਘਰੇ ਬਣਦਾ, ਇਹਨੂੰ ਜੜ੍ਹੋਂ ਪੁੱਟਣਾ, ਪੁੱਟ ਕੇ ਚੰਗੀ ਤਰ੍ਹਾਂ ਸੁਕਾ ਲੈਣਾ, ਧੋ ਕੇ ਸੁਕਾ ਕੇ ਇਹਦੀਆਂ ਟੁਕੜੇ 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 ਕਰਕੇ, ਸਣੇ ਪੱਤੇ ਫੁੱਲ ਸਭ ਕੁਝ ਇਕੱਠਾ ਕਰਕੇ ਸੁਕਾ ਕੇ ਉਹਦਾ ਪਾਊਡਰ ਬਣਾ ਲਓ। ਪਾਊਡਰ ਬਣਾ ਕੇ ਇੱਕ ਚਮਚਾ ਰੋਜ਼ ਸਵੇਰੇ ਅਤੇ ਇੱਕ ਚਮਚਾ ਰੋਜ਼ ਸ਼ਾਮ ਨੂੰ, ਛੋਟੇ ਵਾਲਾ ਚਮਚ ਲੈਣਾ, ਅੱਧਾ ਹੀ ਲੈ ਲਓ, ਪੂਰਾ ਨਾ ਲਓ, ਅੱਧਾ ਚਮਚਾ ਸ਼ੁਰੂ ਕਰ ਲਓ, ਪਾਣੀ ਨਾਲ ਲਓ, ਬੜਾ ਫਾਇਦੇਮੰਦ ਹੈ। ਇਹਨੂੰ ਅਸੀਂ ਡੱਬੇ 'ਚ ਬੰਦ ਵੀ ਕੀਤਾ, ਇਹਨੂੰ ਅਸੀਂ ਗੌਰਮੈਂਟ ਤੋਂ ਸਰਟੀਫਾਈਡ ਵੀ ਕੀਤਾ। ਇਹ ਉਹਨਾਂ ਲੋਕਾਂ ਵਾਸਤੇ ਸਾਨੂੰ ਪੈਕਿੰਗ ਬਣਾਉਣੀ ਪਈ ਜਿਹੜੇ ਪੀ ਜੀ 'ਚ ਰਹਿੰਦੇ ਆ ਜਾਂ ਬਾਹਰ ਅੰਦਰ ਰਹਿੰਦੇ ਆ ਜਾਂ ਜਿਨ੍ਹਾਂ ਕੋਲੇ ਬਣਾਉਣ ਦੀ ਸੁਵਿਧਾ ਨਹੀਂ ਹੈਗੀ ਆ, ਉਹ ਫਿਰ ਉਹ ਸਾਡੇ ਕੋਲੋਂ ਲੈ ਜਾਂਦੇ ਆ। ਤਾਂ ਇਸ ਕਰਕੇ ਅਸੀਂ ਇਹਨੂੰ ਬਣਾ ਕੇ ਰੱਖਿਆ। ਅਤੇ ਦੂਸਰੀ ਤੀਸਰੀ ਚੀਜ਼ ਇਹਦੇ ਵਿੱਚ ਅਸੀਂ ਦੇਖੋ, ਲਾਉਣ ਵਾਲੀ ਚੀਜ਼ਾਂ ਤਾਂ ਅਸੀਂ ਦਿੰਦੇ ਹੀ ਦਿੰਦੇ ਹਾਂ, ਇੱਕ ਅਸੀਂ ਇਹ ਚੀਜ਼ ਦਾ ਬਹੁਤ ਖਿਆਲ ਰੱਖਿਆ ਕਿ ਕਿੱਥੋਂ ਜੜ੍ਹ ਪੈਦਾ ਹੁੰਦੀ ਆ ਇਸ ਬਿਮਾਰੀ ਦੀ, ਕਿਵੇਂ ਇਹਨੂੰ ਖਤਮ ਕਰੀਏ। ਤਾਂ ਅਸੀਂ ਇਹਦੇ ਵਾਸਤੇ ਦਿੱਤਾ ਇੱਕ ਮਹਾਦ੍ਰਿਸ਼ਟੀ ਦਾਤਾ। ਮਹਾਦ੍ਰਿਸ਼ਟੀ ਦਾਤਾ ਘੀ। ਇਹ ਜਿਹੜਾ ਘੀ ਹੈ ਨਾ, ਆਹ ਦੇਖੋ, ਇਹ ਗ੍ਰੀਨ ਕਲਰ ਹੈ। ਜਿਵੇਂ ਆਮ ਨਾਰਮਲ ਘਿਓ ਹੁੰਦਾ, ਉਹਦੇ ਵਿੱਚ ਇਹ ਬ੍ਰਹਮੀ ਵਗੈਰਾ ਜੜੀ ਬੂਟੀਆਂ ਪਈਆਂ ਹੋਈਆਂ ਨੇ, ਜੜੀ ਬੂਟੀ ਦਾ ਹੀ ਕਲਰ ਆਊਗਾ, ਇਹ ਨੈਚੁਰਲ ਹੈ। ਅਤੇ ਇਹਨੂੰ ਕੀ ਕਰਨਾ, ਇਹਦਾ ਇੱਕ ਚਮਚਾ ਅਸੀਂ ਕਹਿੰਦੇ ਹਾਂ ਵੀ ਦੁੱਧ 'ਚ ਪਾ ਕੇ ਪੀ ਲਾ, ਦੁੱਧ 'ਚ ਨਹੀਂ ਵਧੀਆ ਲੱਗਦਾ ਉਵੇਂ ਮਿਸ਼ਰੀ ਘੋਲ ਕੇ ਪੀ ਲਾ, ਜੇ ਉਹ ਵੀ ਨਹੀਂ ਵਧੀਆ ਲੱਗਦਾ ਐਂ ਖਾ ਲਾ ਚਮਚੇ ਨਾਲ, ਕਿਉਂਕਿ ਇਹਦਾ ਟੇਸਟ ਬਹੁਤ ਵਧੀਆ ਆਉਂਦਾ, ਆਈਸਕ੍ਰੀਮ ਵਰਗਾ ਟੇਸਟ ਆਉਂਦਾ ਇਹਦਾ ਘਿਓ ਦਾ। ਅਤੇ ਕਿਉਂਕਿ ਘਿਓ ਦੇ ਵਿੱਚ ਹੀ ਬਣਾਇਆ ਸੀ ਪਿਓਰ ਮਹਾਦ੍ਰਿਸ਼ਟੀ ਦਾਤਾ। ਫਿਰ ਅਸੀਂ ਇੱਕ ਚੀਜ਼ ਕਹਿੰਦੇ ਹੁੰਦੇ ਹਾਂ ਕਿ ਘੱਟੋ ਘੱਟ ਹਫ਼ਤੇ 'ਚ ਦੋ ਤਿੰਨ ਵਾਰੀ ਪੀਲੀ ਸਰ੍ਹੋਂ, ਜਿਹੜੀ ਪੀਲੀ ਮਸਟਰਡ ਸੀਡ ਹੈ ਨਾ, ਪੀਲੀ ਸਰ੍ਹੋਂ ਹੈ ਨਾ ਜਿਹੜੀ, ਉਹ ਜਿਹੜੀ ਆ ਉਹ ਸਾਡੇ ਸਰੀਰ ਦਾ, ਸਕਿੰਨ ਦਾ, ਸਾਡੀ ਬਾਡੀ ਦਾ, ਸਾਡੇ ਹੇਅਰ ਦਾ, ਵਾਲਾਂ ਦੇ ਪੋਰ ਪੋਰ ਦਾ ਉਹ ਪੋਸ਼ਣ ਕਰਦਾ। ਜਦੋਂ ਤੁਸੀਂ ਉਹਨੂੰ ਪੈਰ ਦੀਆਂ ਉਂਗਲੀਆਂ 'ਚ ਐਂ ਚੰਗੀ ਤਰ੍ਹਾਂ ਮਲੋਗੇ, ਐਂ ਇਹਨੂੰ ਤੇਲ ਨੂੰ ਐਂ ਲੈ ਕੇ ਉਂਗਲੀਆਂ 'ਚ ਮਲ ਲਓ, ਹੱਥਾਂ 'ਚ, ਪੈਰਾਂ 'ਚ ਚੰਗੀ ਤਰ੍ਹਾਂ ਐਂ ਖੁੱਚਾਂ ਦੇ ਵਿੱਚ ਮਲੋ ਅਤੇ ਐਂ ਗੋਡਿਆਂ ਦੀਆਂ ਖੁੱਚਾਂ 'ਚ ਮਲੋ ਅਤੇ ਇਹਨੂੰ ਤੇਲ ਨੂੰ ਚੰਗੀ ਤਰ੍ਹਾਂ ਮਲੋ। ਜਦੋਂ ਤੁਸੀਂ ਹਫ਼ਤੇ 'ਚ ਦੋ ਵਾਰੀ ਇਹਨੂੰ ਮਲ ਲਿਆ, ਤੁਹਾਨੂੰ ਡੇਲੀ ਮਲਣ ਦੀ ਆਦਤ ਪਊਗੀ। ਫਿਰ ਇਹਨੂੰ ਸਿਰ 'ਚ ਮਲੋ, ਐਂ ਚਾਰ ਪੰਜ ਚਮਚੇ ਸਿਰ 'ਚ ਪਾ ਕੇ ਚੰਗੀ ਤਰ੍ਹਾਂ ਐਂ ਝੱਸ ਲਓ, ਤਾਂ ਬਾਬਿਓ ਕੋਈ ਵੀ ਚੀਜ਼ ਇੱਦੋਂ ਵਧੀਆ ਨਹੀਂ ਹੈ। ਇਹ ਐਸੀ ਚੀਜ਼ ਹੈ ਜਿਹਨੇ ਤੁਹਾਡੇ ਵਾਲਾਂ ਦਾ ਪੋਸ਼ਣ ਤਾਂ ਕਰਨਾ ਹੀ ਕਰਨਾ, ਨਾਲ ਤੁਹਾਡੀ ਸਕਿਨ ਦਾ ਪੋਸ਼ਣ ਕਰਨਾ, ਤੁਹਾਨੂੰ ਚੁਸਤ ਦਰੁਸਤ ਰੱਖਣਾ, ਹਰ ਵਕਤ ਚਮਕਦੀ ਸਕਿਨ ਰੱਖਣੀ ਹੈ। ਇਹ ਜੇ ਤੁਸੀਂ ਮੇਰੇ ਕੋਲੇ ਆਉਂਗੇ ਤਾਂ ਵੈਦਵਾਨ ਦਾ ਲਿਖਿਆ ਜ਼ਰੂਰ ਦੇਖ ਲਿਓ।
ਹਰੇਕ ਜਗ੍ਹਾ ਮਿਲੂਗਾ ਆਉਣ ਵਾਲੇ ਸਮੇਂ 'ਚ ਸਟੋਰਾਂ ਦੇ ਉੱਤੇ। ਔਰ ਸਭ ਤੋਂ ਬੈਸਟ ਔਰ ਸਭ ਤੋਂ ਕੰਪਲੀਟ ਜਿਹੜੀ ਅਸੀਂ ਸਰ੍ਹੋਂ ਦੀ ਫਾਰਮੂਲੇਸ਼ਨ ਲਈ ਹੋਈ ਆ, ਔਰ ਉਹ ਆਪਣੇ ਕੋਹਲੂ ਦੀ ਹੈ ਔਰ ਆਪਣੇ ਖੇਤਾਂ ਦੀ ਸਰ੍ਹੋਂ ਹੈ। ਅਸੀਂ ਕਿਸੇ ਹੋਰ 'ਤੇ ਭਰੋਸਾ ਨਹੀਂ ਕਰਦੇ, ਨਾ ਅਸੀਂ ਕਿਸੇ ਤੋਂ ਲੈ ਕੇ ਬਣਾਉਂਦੇ ਹਾਂ। ਔਰ ਇਹਦਾ ਕਲਰ ਹੀ ਦੱਸੂਗਾ ਤੁਹਾਨੂੰ ਤੇਲ ਦਾ ਕਿ ਤੇਲ, ਔਰ ਇਹਦੀ ਟਰਾਂਸਪੇਰੈਂਸੀ ਦੇਖੋ, ਇਹਦੇ 'ਚ ਜਰਾ ਵੀ ਗਾਦ ਨਹੀਂ, ਗੰਧਲਾਪਨ ਨਹੀਂ ਹੈਗਾ। ਤਾਂ ਇਹ ਸਾਰੀਆਂ ਚੀਜ਼ਾਂ ਨਾਲ ਜਦੋਂ ਅਸੀਂ ਯੂਜ਼ ਕਰਦੇ ਹਾਂ, ਜਿਵੇਂ ਮੰਨ ਲਓ ਅਸੀਂ ਤੁਹਾਨੂੰ ਦਿੱਤੀ ਇੱਕ ਤਾਂ ਸ਼ਾਹੀ ਵੈਦ ਦੇਸੀ ਚਾਹ, ਨਾਲ ਅਸੀਂ ਦਿੱਤਾ ਸਦਾਬਹਾਰ ਪਾਊਡਰ, ਫਿਰ ਅਸੀਂ ਦਿੱਤਾ ਮਹਾਦ੍ਰਿਸ਼ਟੀ ਦਾਤਾ ਘੀ, ਫਿਰ ਅਸੀਂ ਦਿੱਤਾ ਤੁਹਾਨੂੰ ਮਸਟਰਡ ਆਇਲ ਪਿਓਰ। ਇਹ ਜਿਹੜੀਆਂ ਚੀਜ਼ਾਂ ਨੇ, ਇਹਨਾਂ ਨੂੰ ਲੈਣ ਤੋਂ ਬਾਅਦ ਜਿਹੜਾ ਅਸੀਂ ਤੇਲ ਮਲਦੇ ਹਾਂ, ਉਹਦਾ ਆਪਦਾ ਹੀ ਨਜ਼ਾਰਾ ਹੈ। ਔਰ ਜਦੋਂ ਤੁਸੀਂ ਉਹਨੂੰ ਲਾਉਣਾ ਸ਼ੁਰੂ ਕਰਦੇ ਹੋ, ਜਿਹੜੀ ਬਿਮਾਰੀ ਹੈ ਤੁਹਾਡੀ ਘੱਟੋ ਘੱਟ ਵੀ ਛੇ ਮਹੀਨੇ ਦੇ ਵਿੱਚ ਵਿੱਚ ਕਵਰ ਹੁੰਦੀ ਹੈ। ਪਹਿਲੇ ਇੱਕ ਤੋਂ ਦੋ ਮਹੀਨਿਆਂ ਦੇ ਵਿੱਚ ਰਿਜ਼ਲਟ ਆਉਣਾ ਸ਼ੁਰੂ ਹੋ ਜਾਂਦਾ, ਪੰਜ ਤੋਂ ਛੇ ਮਹੀਨਿਆਂ ਦੇ ਵਿੱਚ ਵਿੱਚ ਤੁਹਾਡੀ ਜਿਹੜੀ ਪ੍ਰੋਬਲਮ ਆ, ਉਹ ਜਿਹੜੀ ਤੁਸੀਂ ਚਾਹੁੰਦੇ ਹੋ ਕਿ ਸੋਲਵ ਹੋ ਜੇ, ਉਹ ਸੋਲਵ ਹੋ ਜਾਂਦੀ ਹੈ। ਔਰ ਇਸ ਕਰਕੇ ਅੱਜ ਦਾ ਜਿਹੜਾ ਐਪੀਸੋਡ ਸੀਗਾ ਬਹੁਤ ਅਹਿਮ ਸੀਗਾ, ਕਿਉਂਕਿ ਇਹ ਜਿਹੜੀ ਬਾਲ ਝੜ ਦੀ ਪ੍ਰੋਬਲਮ ਆ, ਜਿਹਨੂੰ ਐਲੋਪੇਸੀਆ ਕਹਿੰਦੇ ਆ, ਦਾੜ੍ਹੀ ਚੋਂ ਸਿਰ ਚੋਂ ਵਾਲ ਖਤਮ ਹੋ ਜਾਂਦੇ ਨੇ, ਪੈਚ ਬਣ ਜਾਂਦੇ ਨੇ, ਉਹਦੇ ਵਾਸਤੇ ਇਹ ਇੱਕ ਟਰੀਟਮੈਂਟ ਹੈ ਜਿਹੜਾ ਕਿ ਬਹੁਤ ਕਮਾਲ ਦਾ, ਬਾਕਮਾਲ ਟਰੀਟਮੈਂਟ ਹੈ। ਯੂਜ਼ ਕਰੋਗੇ ਤਾਂ ਪਤਾ ਲੱਗੂਗਾ। ਬਾਕੀ ਰਹਿੰਦੀ ਖੁੰਦੀ ਕਸਰ ਪੂਰੀ ਕਰ ਦੇਣੀ ਆ। W W W dot Vaidwan dot com 'ਤੇ ਜਾ ਕੇ ਤੁਸੀਂ ਇਹਨੂੰ ਸਰਚ ਕਰੋ, ਪੜ੍ਹੋ ਪੂਰਾ ਚੰਗੀ ਤਰ੍ਹਾਂ ਤਸੱਲੀ ਕਰਕੇ, ਘਰ 'ਚ ਸਲਾਹ ਕਰਕੇ ਫਿਰ ਇਹਦਾ ਆਰਡਰ ਕਰੋ।
ਬਹੁਤ ਬਹੁਤ
ਜੀ। ਤੁਹਾਡਾ ਵੀ।
ਸੋ ਜੀ ਦੇਖਦੇ ਰਹੋ ਸਾਡੇ ਚੈਨਲ, ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।